ਚਾਹੀਦੇ ਆ। ਤਿੰਨ ਬੰਦੇ ਗਰਾਊਂਡ ਦੇ ਵਿੱਚ ਹੈ। ਕੱਲਾ ਵਾਲਾ ਅੰਬੂ ਮੇਰੇ ਵੀਰੋ ਖੇਡਿਆ ਐਡਮਿੰਟਨ ਦੀ ਟੀਮ ਦੇ ਲਈ, ਉਹ ਵੀ ਗਰਾਊਂਡ ਦੇ ਵਿੱਚ ਫਿਰਦਾ। ਨਰੰਜਨਪੁਰੀਆ ਸੁੱਖਾ ਤੇ ਦੂਜੇ ਪਾਸੇ ਰਵੀ ਸਾਹੋ। ਬਗਲ ਭਰੀ ਗਈ ਆ, ਨਜ਼ਾਰਾ ਖੇਡ ਕਬੱਡੀ ਦਾ, ਤਾੜੀਆਂ। ਸਿਰੇ ਦਾ ਜੱਫਾ ਸਾਹੋਕੇ ਵਾਲੇ ਦਾ, ਸਿਰੇ ਦਾ ਜੱਫਾ ਨਰੰਜਨਪੁਰੀਏ ਸੁੱਖੇ ਨੂੰ ਵੱਡੀ ਪਾ ਦਿੱਤੀ ਆ ਗਿੰਦਿਆ। ਆਹ ਰੋਪੜੀਆ ਜਿੰਦਾ ਫੜ ਗਿਆ, ਕੁੱਟ ਵੱਜ ਗਈ ਕੈਂਚੀ। ਗਿੰਦਾ ਬੱਗਿਆਂ ਵਾਲਾ ਇਹ ਵੀ ਮੇਰੇ ਵੀਰੋ।
ਸਿੰਘ ਜੀ ਢਿੱਲੋਂ ਸਾਹਿਬ ਵੇਖ ਡਿੰਪੀ ਸੰਧੂ ਉਧਰਲੇ ਪਾਸੇ ਬੁਲਟ ਵੱਧ ਕੇ ਕਬੱਡੀ ਪਾ ਰਿਹਾ, ਇੱਕ ਪਾਸੇ ਬੱਗੇ ਪਿੰਡ ਦਾ ਗਿੰਦਾ, ਉਰਲੀ ਕੰਨੀ ਤੇ ਰਾਜੂ ਸ਼ਾਹਪੁਰੀਆ, ਨਾਲ ਕਹਿੰਦੇ ਚਿੱਟੇ ਰੰਗ ਦੇ ਕੱਛੇ ਦੇ ਵਿੱਚ ਮੁੰਡਾ ਕਹਿੰਦੇ ਜੱਗਾ ਸਾਈਤੋ ਗਿਆ ਵਾਲਾ ਆਇਆ, ਕਹਿੰਦੇ ਕਿੰਗ ਦਾ ਭਤੀਜਾ ਲੱਗਦਾ ਹੋਇਆ ਕਹਿੰਦੇ ਸ਼ਾਨਦਾਰ ਜੱਫਾ।
ਜਿੰਦਾ ਜਿੰਦਾ
ਮੇਰੇ ਪੰਜਾਬੀ ਵੀਰੋ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਸਿਡਨੀ ਵਾਲਿਓ। ਬੱਲੇ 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 ਹੋ ਗਈ ਹੈ, ਉਹ ਸਵਾਦ ਆ ਗਿਆ, ਉਹ ਨਜ਼ਾਰਾ ਆ ਗਿਆ, ਬੜੀ ਤਿਆਰੀ ਖਿੱਚੀ ਹੋਈ ਹੈ।
ਜਿੰਦਾ, ਆਓ ਜੱਫਾ ਗਿੰਦੇ ਦਾ, ਸਿਡਨੀ ਫਿਰੇ ਨਚਾ
ਲੈ ਵੀ ਜਲਾਲ ਵਾਲਾ ਬੈਠਾ ਉਧਰ ਬਲਜਿੰਦਰ ਬਾਸੀਆਂ ਦੇ ਨਾਲ, ਅਚੇਚੇ ਤੌਰ ਤੇ ਪੁੱਜਿਆ ਹੋਇਆ ਮੁੰਡਾ ਸਾਹੋਕੇ ਵਾਲਾ ਰਵੀ ਹੋ ਗਿਆ ਮੂਹਰੇ। ਹੁਣ ਮੈਨੂੰ ਲੱਗਦਾ ਗੱਲ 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 ਔਖੀ ਲੱਗਦੀ ਹੈ, ਇੱਕ ਪਾਸੇ ਤਜਰਬਾ ਤੇ ਦੂਜੇ ਪਾਸੇ ਮੁੰਡਾ ਕਹਿੰਦੇ ਤੇਜ਼ ਹੈ।
ਸਿਰਾ।
ਬਚ ਕੇ ਨੌਜਵਾਨਾਂ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਕਿੱਦਾਂ ਠੀਕ ਹੈ? ਵਾਹਿਗੁਰੂ ਮਿਹਰ ਆ। ਦੁਨੀਆ ਸਵਾਦ ਭਾਲਦੀ ਆ ਗਿੰਦਿਆ, ਦੁਨੀਆ ਸਵਾਦ ਭਾਲਦੀ ਆ ਗਿੰਦਿਆ, ਦੁਨੀਆ ਸਵਾਦ ਭਾਲਦੀ ਐ। ਨਾਲ ਕਹਿੰਦੇ ਜੱਗਾ, ਨਾਲ ਸਣੀ ਐ। ਹੁਣ ਚਾਰਾਂ ਦੇ ਵਿੱਚੋਂ ਰਾਜੂ ਸ਼ਾਹਪੁਰੀਆ, ਸਣੀ, ਟੱਕਰ ਵੱਡੀ, ਟੱਕਰ ਵੱਡੀ, ਸਿਰਾ ਹੋਣ ਲੱਗਿਆ, ਵੱਜ ਗਈ ਕੈਂਚੀ, ਟੱਕਰ ਵੱਡੀ, ਸਿਰਾ ਹੋਣ ਲੱਗਿਆ, ਕਬੱਡੀ ਦਾ ਸਿਰਾ ਹੋਣ ਲੱਗਿਆ ਮੇਰੇ ਵੀਰੋ। ਸਣੀ ਤੇ ਬੁਲਟ, ਬੁਲਟ ਤੇ ਸਣੀ, ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ, ਪਰ ਨਹੀਂ ਮੇਰੇ ਵੀਰੋ, ਸਣੀ ਨੇ ਜੱਫਾ ਲਾ ਕੇ ਤੋਂ ਦੇ ਰੋਮੀ ਦੇ ਵਾਂਗੂ ਨੱਕ ਫੜਿਆ ਗਿਆ ਮੇਰੇ ਵੀਰੋ। ਪਰ ਡੀ ਦੇ ਦਰਮਿਆਨ ਸਾਰੀ ਵਿਕਟੋਰੀਆ ਸਿਰੇ ਦਾ ਜੱਫਾ, ਪੁਆਇੰਟ ਤੀਹ ਬਣੇ ਹੈ ਕਿ ਸਿਰੇ ਦਾ ਜੱਫਾ ਇੱਕ ਲੱਖਾਂ ਵਰਗਾ ਨੰਬਰ ਜੋੜ ਗਿਆ ਤੇ ਕਬੱਡੀ ਤੇ ਰੋਜੀ ਹੁਸ਼ਿਆਰਪੁਰੀ ਆ ਗਿਆ।
ਨਵੇਂ ਸ਼ਹਿਰ ਦੇ ਲਾਗੇ ਕਹਿੰਦੇ ਹੁਸ਼ਿਆਰਪੁਰੀ ਆ ਗਿਆ, ਬਾਗਾਂ ਵਾਲਾ ਸ਼ਹਿਰ ਹੈ, ਪੜ੍ਹਿਆ ਲਿਖਿਆ ਸ਼ਹਿਰ ਹੈ, ਪਰ ਉਧਰ ਵੇਖੋ ਕਪੂਰਥਲੇ ਵਾਲਾ ਉਹ ਗਿੱਟਾ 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 ਚੱਕ ਗਿਆ ਤੇ ਦਰਸ਼ਕਾਂ ਨੇ ਕਹਿੰਦੇ ਆਪ ਮੁਹਾਰੇ ਤਾੜੀਆਂ ਮਾਰੀਆਂ। ਬੱਲੇ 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 ਬੱਲੇ, ਉਹ ਸਵਾਦ, ਉਹ ਸਵਾਦ, ਉਹ ਸਵਾਦ ਕਬੱਡੀ ਦਾ।
ਹੁਣ ਆਓ ਵੱਜ ਗਈਆਂ ਤਾੜੀਆਂ ਕਾਲੇ ਸੰਘੇ ਵਾਲਿਆ। ਨਜ਼ਾਰਾ ਤੇ ਹੁਣ ਹੋਣਾ ਮੇਰੇ ਵੀਰੋ, ਨਜ਼ਾਰਾ ਤੇ ਹੁਣ ਹੋਣਾ ਜਦੋਂ ਮੇਸ਼ੀ ਅਗਲੀ ਕਬੱਡੀ ਜਿਹਦੀ ਵੱਡੀ ਮੇਰੇ ਵੀਰੋ ਦੇਣ ਮਾਂ ਖੇਡ ਕਬੱਡੀ ਨੂੰ। ਇਹਨਾਂ ਨਾਲ ਦੇਖ ਦੇਖ ਕੇ ਅਸੀਂ ਬੋਲਣ ਲੱਗੇ। ਜਲਾਲ ਪਿੰਡ ਦਾ ਰੁਪਿੰਦਰ ਆਸਟ੍ਰੇਲੀਆ ਦੇ ਵਿੱਚ ਪੁੱਜਿਆ, ਤੁਹਾਡੇ ਨਾਲ ਅਗਲੀਆਂ ਸੇਵਾਵਾਂ ਜਿਹੜੀਆਂ ਜਲਾਲ।
ਜ਼ਿੰਮੇਵਾਰੀਆਂ। ਲਓ ਮੇਸ਼ੀ ਉਸਤਾਦ ਜੀ, ਹਰਖੋਵਾਲ ਦੀ ਧਰਤੀ ਦਾ ਕਰਿਓ ਗੱਲ।
ਵਾਹ। ਲੈ ਵੀ ਰੁਪਿੰਦਰ ਹੁਸ਼ਿਆਰਪੁਰੀਏ ਨੇ ਮੱਥਾ ਟੇਕਿਆ ਜਾ ਕੇ ਇਸ ਧਰਤੀ ਮਾਂ ਨੂੰ ਕਿ ਇਹਦੇ ਵਿੱਚੋਂ ਖੇਡ ਖੇਡ ਕੇ ਇਹਨਾਂ ਗਰਾਊਂਡਾਂ ਦੇ ਵਿੱਚੋਂ ਇਸ ਸਥਾਨ ਤੇ ਪੁੱਜਿਆ। ਲਾਓ ਤਲੇ ਪਾਸੇ ਮੈਨੂੰ ਲੱਗਦਾ ਹੈ, ਆਓ ਬਾ ਗੱਭਰੂਆ, ਆਓ ਅੱਡੀ ਚੋਟੀ ਦਾ ਜ਼ੋਰ ਲੱਗਾ ਪਿਆ, ਮੁੰਡਾ ਪੰਜਾਬ ਰੰਗ ਬਿਜਲੀ ਬੋਰਡ ਦੇ ਕਰੰਟ ਵਾਂਗੂ ਕਹਿੰਦੇ ਚਿੰਬੜਿਆ ਪਿਆ। ਇਸ ਵੇਲੇ ਵੇਖਦੇ ਸਾਰੇ ਲੋਕਾਂ ਦੇ ਵਿੱਚ ਤਾੜੀਆਂ ਔਰ ਸ਼ੁਰੂ ਹੋਣ ਜਾ ਰਹੀਆਂ ਨੇ ਔਰ ਵੇਖਦੇ ਵੀ ਵਾਹ ਗੱਭਰੂਆ, ਦੇਖੋ ਸਾਹਮਣੇ। ਹਾਂ ਨਹੀਂ ਰੀਸਾ ਜੀ ਚੱਲਦਾ ਤੀਹ ਸੈਕਿੰਡ ਦਾ ਸਮਾਂ, ਬਹੁਤ ਸੋਹਣਾ ਪੁਆਇੰਟ ਜਿਹੜਾ ਹਾਸਲ ਕੀਤਾ ਇਹ ਐਮ ਕੇ ਮੈਲਬੌਰਨ ਕਬੱਡੀ।
ਇੱਕ ਪਾਸੇ ਕਹਿੰਦੇ ਜ਼ਿਲ੍ਹੇ ਬਰਨਾਲੇ ਦਾ ਇਹ ਨੌਜਵਾਨ ਸ਼ਹਿਰੇ ਪਿੰਡ ਦਾ ਮੇਰੇ ਮਿੱਤਰੋ, ਇਹ ਯੋਧਾ ਹੈ, ਇਹ ਯੋਧਾ ਹੈ। ਔਰ ਸਿਡਨੀ ਵਾਲਿਓ ਤਾੜੀਆਂ ਤੂੜੀਆਂ ਵਾਲੇ ਕੀ ਖਿਆਲ ਹੈ? ਇਹ ਯੋਧਾ ਕਰ ਗਿਆ, ਮਾਲੇ ਵਾਲਾ ਪਾਰ ਬੈਕ ਕਰ ਗਿਆ। ਇਹ ਵੱਡੀ ਗੱਲ ਹੁੰਦੀ ਹੈ ਜਦੋਂ ਖਿਡਾਰੀਆਂ ਦੇ ਸੱਟਾਂ ਲੱਗਦੀਆਂ ਤੇ ਬਹੁਤ ਅਫਸੋਸ ਹੁੰਦਾ ਹੈ। ਉਧਰ ਦੁਨੀਆ ਦਾ ਟੌਪਰ, ਕਬੱਡੀ ਦਾ ਲੈਜੈਂਡ ਲੱਲੀਆਂ ਵਾਲਾ ਸੰਦੀਪ ਵੀ ਪੁੱਜਾ ਹੋਇਆ ਟਾਂਟੋ ਤੋਂ। ਆ ਵੀ ਮੁੰਡਾ ਟਾਂਟੋ ਤੋਂ ਪੁੱਜਿਆ ਮੇਰੇ ਮਿੱਤਰੋ। ਇੱਕ ਪਾਸੇ ਰਵੀ ਹੈ, ਇਹ ਸਾਹੋਕੇ ਵਾਲਾ ਹੈ, ਇਹ ਸਾਹੋਕੇ ਵਾਲਾ ਹੈ। ਹੁਣ ਕਰੂ ਕਮਾਲ। ਲਾਓ ਤਾੜੀਆਂ ਦਰਸ਼ਕ ਵੀਰੋ, ਜ਼ੋਰ।
ਨਾਲ। ਸਵਾਦ ਵੱਖਰਾ ਹੈ। ਭਾਉ ਰਵੀ ਕਿ ਯਾਰ ਮੇਰਾ ਸੁਪਰਸਟਾਰ ਦੇਸੀ ਕਲਾਕਾਰ, ਪਹਿਲੀ ਵਾਰ ਇਸ ਨੌਜਵਾਨ ਨੂੰ ਬਹੁਤ ਧੰਨਵਾਦ ਕਰਦੇ ਆ। ਵਿਕਟੋਰੀਆ ਵੈਲੀ ਕਬੱਡੀ ਕਲੱਬ ਵਾਲੇ ਸਾਡੇ ਸਾਰੇ ਚੌਧਰੀ ਹੋਣੀ ਪੁੱਜੇ ਹੋਏ ਆ, ਸਾਰਿਆਂ ਦਾ ਸਤਿਕਾਰ ਵੱਡਾ ਹੈ। ਲਓ ਸਾਹਮਣੇ ਖੇਡ ਮੈਦਾਨ ਅੰਦਰ ਆ ਬੁਲਟ ਆ, ਫਾਰਮਰ ਆ, ਪਰ ਦੂਜੇ ਪਾਸੇ ਆਓ ਲੱਗ ਗਿਆ ਜ਼ੋਰ ਬਈ। ਦਰਸ਼ਕ ਵੀਰੋ, ਤਾੜੀਆਂ ਤੇ ਬਣਦੀਆਂ ਲੱਗਾ ਜ਼ੋਰ, ਮੁਕਾਬਲਾ ਸਖਤ ਹੈ। ਇੱਕ ਪਾਸੇ ਸ਼ਾਹਪੁਰ ਪਿੰਡ ਹੈ ਨਕੋਦਰ ਦੇ ਲਾਗੇ ਕਰਕੇ ਇਸ ਨੌਜਵਾਨ ਦਾ, ਇਹ ਸ਼ਾਹਪੁਰੀਆ ਜਿੰਦਰ ਹੈ। ਲਾਲ ਤਕੜਾ ਜੱਫਾ ਆਪਣੀ ਟੀਮ ਲਈ ਪੁਆਇੰਟ ਦਾ ਮੇਰੇ।
ਲੋਕੀ ਸੋਚਦੇ ਆ ਵੀ ਜੇ ਦੋਨਾਂ ਦਾ ਭੇੜ ਹੋ ਜਾਵੇ ਨਾ, ਗੱਲ ਵੱਖਰੀ ਹੋ ਜਾਊਗੀ। ਹੋ ਗਿਆ ਭੇੜ ਦੇ ਪਾਸੇ ਵੇਖੋ ਸਾਹਮਣੇ ਮੈਦਾਨ ਦੇ ਵਿੱਚ ਮਦਨ ਜੀ ਦਾ, ਜੋ ਆਪ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਰਹੇ।
ਰਿਵਰਲੈਂਡ ਪੰਜਾਬੀ ਕਬੱਡੀ ਕਲੱਬ,
ਵਾਹ ਵਾਹ
ਦੋ ਤਿੰਨ ਪੰਜਾਬੀ ਸਪੋਰਟਸ ਕਲੱਬ, ਇਹ ਦੋਨੋਂ ਟੀਮਾਂ ਜਿਹੜੀਆਂ ਸਤਾਰਾਂ ਸਾਲ ਤੋਂ ਘੱਟ ਦੇ ਬੱਚਿਆਂ ਦੀਆਂ। ਗਰਾਊਂਡ ਦੇ ਵਿੱਚ, ਗਰਾਊਂਡ ਦੇ ਵਿੱਚ, ਗਰਾਊਂਡ ਦੇ ਵਿੱਚ ਕਿੱਦਾਂ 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 ਕਿੱਦਾਂ, ਪਰ ਬੁਲਟ।
ਵਾਹ, ਮਾਰੀ ਜਦੋਂ ਛਾਲ ਲਾ ਕੇ ਜ਼ੋਰ।